ਕਬੀਰਾ ਧੂਰ ਸਕੇਲ ਕੈ,
ਕਬੀਰ ਸਾਹਿਬ ਜੀ ਕਹਿੰਦੇ ਨੇ ਭਾਈ ਧੂੜ ਇਕੱਠੀ ਕਰਕੇ ਪੰਜਾਂ ਤੱਤਾਂ ਦੀ,
ਪੁਰੀਆ ਬਾਂਧੀ ਦੇਹ।
ਜਿਵੇਂ ਪੁੜੀ ਬੰਨੀ ਹੁੰਦੀ ਹੈ, ਜਿਵੇਂ ਪੁਰੀਆਂ ਬੰਨੀਆਂ ਹੁੰਦੀਆਂ, ਦੇਹ ਬੰਨੀ ਹੈ ਮਹਾਰਾਜ ਜੀ ਨੇ ਪੰਜਾਂ ਤੱਤਾਂ ਰੂਪੀ ਮਿੱਟੀ ਨੂੰ ਇਕੱਠੀ ਕਰਕੇ।
ਦਿਵਸ ਚਾਰ ਕੋ ਪੇਖਣਾ,
ਇਹ ਚਾਰ ਦਿਨ ਦਾ ਦੇਖਣਾ ਇੱਕ ਤਮਾਸ਼ੇ ਮਾਤਰ ਹੀ ਹੈ, ਇਸ ਨੂੰ ਸੱਚਾ ਨਾ ਸਮਝੋ, ਇਹ ਤਮਾਸ਼ਾ ਰੂਪ ਹੀ ਹੈ, ਦੇਖਣ ਮਾਤਰ ਹੀ ਹੈ ਜੋ ਕੁਝ ਦਿਸ ਰਿਹਾ ਹੈ, ਇਹਨੂੰ ਸੱਚ ਜਾਣ ਕੇ ਨਾ ਵੇਖਣਾ ਕਰੋ।
ਅੰਤ ਖੇਹ ਕੀ ਖੇਹ।
ਅੰਤ ਨੂੰ ਇਹ ਪੰਜਾਂ ਤੱਤਾਂ ਦੀ ਮਿੱਟੀ ਚੋਂ ਬਣੀ ਹੋਈ ਦੇਹ ਹੈ ਤੇ ਅੰਤ ਵੇਲੇ ਵੀ ਇਹ ਖੇਹ ਫੇਰ ਮਿੱਟੀ ਹੋ ਜਾਂਦੀ ਹੈ।
ਕਬੀਰ ਸੂਰਜ ਚਾਂਦ ਕੈ,
ਸਾਹਿਬ ਕਬੀਰ ਜੀ ਕਹਿੰਦੇ ਸੂਰਜ ਦੇ ਤੇ ਚੰਦਰਮਾ ਦੇ ਅੰਦਾਜ਼ੇ ਅਨੁਸਾਰ ਕਈ ਚੰਦਰਮਾ ਦੇ ਚੜ੍ਹਾਅ ਹਿਸਾਬ ਨਾਲ ਪੱਖਾਂ 'ਚ ਜੰਮੇ ਹੈ, ਕਈ ਸੂਰਜ ਦੇ ਦਿਨੇ ਹਿਸਾਬ ਨਾਲ ਜੰਮੇ ਹਨ।
ਉਦੈ ਭਈ ਸਭ ਦੇਹ।
ਕਈ ਕਹਿੰਦੇ ਮੇਰਾ ਮੁੰਡਾ ਸੂਰਜ ਵਰਗਾ ਜੰਮਿਆ, ਕੋਈ ਕਹਿੰਦੇ ਚੰਦ ਵਰਗਾ ਮੇਰਾ ਪੁੱਤ ਹੈ। ਇਸ ਪ੍ਰਕਾਰ ਨਾਂ ਰੱਖੇ ਹੋਏ ਆ ਲੋਕਾਂ ਦੇ। ਇਉਂ ਸੂਰਜ ਵਾਂਗੂ ਚੰਦਰਮਾ ਵਾਂਗੂ ਜਿਵੇਂ ਚੜ੍ਹਦੇ ਹੈ, ਐ ਜਿਨ੍ਹਾਂ ਦੀਆਂ ਕੁਲਾਂ 'ਚ ਸੰਤਾਨ ਨਹੀਂ ਸੀ ਹੁੰਦੀ, ਇਹ ਸਾਰੀਆਂ ਦੇਹਾਂ ਪੈਦਾ ਹੋਈਆਂ ਹਨ। ਕਬੀਰ ਸੂਰਜ ਚਾਂਦ ਕੈ, ਸੂਰਜ ਨਹੀਂ ਤਮੋ ਗੁਣੀ ਕਈ, ਤੇ ਕਈ ਚੰਦਰਮਾ ਨਹੀਂ ਸਤੋ ਗੁਣੀ।
ਉਦੈ ਭਈ ਸਭ ਦੇਹ।
ਇਹ ਸਾਰੀਆਂ ਦੇਹਾਂ ਪੈਦਾ ਹੋਈਆਂ ਹਨ। ਕੋਈ ਬਰਾਗ ਵਾਲੇ ਹਨ, ਕੋਈ ਗਿਆਨ ਅਪਰੋਖ ਗਿਆਨ ਵਾਲੇ ਹਨ, ਕਈ ਤਾਮਸੀ ਹਨ ਤੇ ਕਈ ਸਾਤਕੀ ਹਨ।
ਉਦੈ ਭਈ ਸਭ ਦੇਹ।
ਇਹ ਦੇਹਾਂ ਸਾਰੀਆਂ ਪੈਦਾ ਹੋਈਆਂ ਚੰਦ ਸੂਰਜ ਦੇ ਚੜ੍ਹਨ ਵਾਂਗੂ।
ਗੁਰ ਗੋਬਿੰਦ ਕੇ ਬਿਨ ਮਿਲੇ,
ਗੁਰੂ ਦੁਆਰਾ ਗੋਬਿੰਦ ਪਰਮੇਸ਼ਰ ਦੇ ਨਾਲ ਮਿਲੇ ਤੋਂ ਬਿਨਾਂ, ਸੱਚੇ ਪਾਤਸ਼ਾਹ ਦੇ ਨਾਲ ਮਿਲਾਪ ਹੋਏ ਤੋਂ ਬਿਨਾਂ, ਉਲਟ ਕਰਕੇ ਫੇਰ ਮਿੱਟੀ ਹੋ ਗਈਆਂ ਇਹ ਦੇਹਾਂ ਜਿਨ੍ਹਾਂ ਨੂੰ ਚੰਦ ਸੂਰਜ ਨਾਮ ਮੰਨਿਆ ਸੀ।
ਪਲਟ ਭਈ ਸਭ ਖੇਹ।
ਚੰਦ ਤੇ ਸੂਰਜ ਦੀ ਨਿਆਈ ਜਿਨ੍ਹਾਂ ਨੂੰ ਪਿਆਰੇ ਪੁੱਤਰ ਮੰਨਿਆ ਹੋਇਆ ਸੀ।
ਜਹ ਅਨਭਉ ਤਹ ਭੈ ਨਹੀਂ,
ਜਿੱਥੇ ਕਬੀਰ ਜੀ ਕਹਿੰਦੇ ਹਨ ਬਹੁਤ ਯਥਾਰਥ ਗਿਆਨ ਹੈ ਨਾ ਸਰੂਪ ਦਾ, ਉੱਥੇ ਕਾਲ ਦਾ ਭੈ ਨਹੀਂ ਹੈ ਕਿਸੇ ਪ੍ਰਕਾਰ ਵੀ।
ਜਹ ਭਉ ਤਹ ਹਰ ਨਾਹਿ।
ਜਿੱਥੇ ਸਾਧ ਸੰਗਤ ਜੀ ਭੈ ਹੈ ਸੰਸਾਰ ਦਾ, ਉੱਥੇ ਹਰੀ ਦੀ ਪ੍ਰਾਪਤੀ ਨਹੀਂ ਹੈ। ਜਿੱਥੇ ਹਰੀ ਹੈ ਉੱਥੇ ਕਾਲ ਦਾ ਭੈ ਨਹੀਂ ਹੈ।
ਕਹਿਓ ਕਬੀਰ ਵਿਚਾਰ ਕੈ,
ਜਦੋਂ ਹਰੀ ਦੀ ਪ੍ਰਾਪਤੀ ਹੋ ਜੇ ਫਿਰ ਸੱਤ ਪ੍ਰਕਾਰ ਦਾ ਕੋਈ ਭੈ ਨਹੀਂ ਰਹਿੰਦਾ। ਇਹ ਸਾਹਿਬ ਕਬੀਰ ਜੀ ਕਹਿੰਦੇ ਸੀ ਵਿਚਾਰ ਕੇ ਦੱਸਿਆ ਹੈ।
ਸੰਤ ਸੁਨੋ ਮਨ ਮਾਹਿ।
ਹੇ ਸੰਤ ਜਨੋ, ਮਨ ਦੇ ਵਿੱਚ ਸੁਣ ਕੇ ਧਾਰਨ ਕਰੋ, ਗ੍ਰਹਿਣ ਕਰੋ। ਜਦੋਂ ਹਰੀ ਪ੍ਰਗਟ ਹੋ ਜਾਂਦਾ ਕੋਈ ਡਰ ਨਹੀਂ ਰਹਿੰਦਾ ਹੈ। ਜਿੰਨਾ ਚਿਰ ਭੈ ਹੈ ਦੁਨੀਆ ਦਾ, ਓਨਾ ਚਿਰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਈ।
ਕਬੀਰ ਜਿਨਹੁ ਕਿਛੂ ਜਾਣਿਆ ਨਹੀਂ।
ਕਬੀਰ ਸਾਹਿਬ ਜੀ ਕਹਿੰਦੇ ਜਾਂ ਤਾਂ ਅਗਿਆਨੀ ਜਿੰਨਾ ਚਿਰ ਮੌਤ ਨਹੀਂ ਆਉਂਦੀ ਓਨਾ ਚਿਰ ਆਪ ਨੂੰ ਸੁਖੀ ਮੰਨਦੇ ਹੈ, ਤੇ ਜਾਂ ਬ੍ਰਹਮ ਗਿਆਨੀ ਉਹ ਮੌਤ ਨੂੰ ਵੀ ਜਿੱਤ ਕੇ ਸੁਖੀ ਰਹਿੰਦੇ ਹਨ ਸਦਾ ਵਾਸਤੇ।
ਕਬੀਰ ਜਿਨਹੁ ਕਿਛੂ ਜਾਣਿਆ ਨਹੀਂ,
ਕਬੀਰ ਜੀ ਕਹਿੰਦੇ ਜਿਨ੍ਹਾਂ ਨੂੰ ਕੁਛ ਵੀ ਜੀਵ ਦੇ ਸਰੂਪ ਨੂੰ, ਈਸ਼ਰ ਦੇ ਸਰੂਪ ਨੂੰ, ਮਾਇਆ ਦੇ ਸਰੂਪ ਨੂੰ, ਜੱਗ ਦੇ ਅੰਦਰ ਕੋਈ ਵੀ ਕਿਸ ਵਾਸਤੇ ਆਏ ਕੁਝ ਨਹੀਂ ਸਮਝਿਆ, ਏਡੇ ਅਗਿਆਨੀ ਹਨ।
ਤਿਨ ਸੁਖ ਨੀਂਦ ਵਿਹਾਇ।
ਉਹ ਲੰਮੀਆਂ ਤਾਣ ਕੇ ਪੈ ਰਹਿੰਦੇ ਸੁੱਖ ਨਾਲ ਨੀਂਦ ਵਿੱਚ, ਆਪਣੀ ਉਮਰ ਇਸ ਪ੍ਰਕਾਰ ਬਿਹਾਰ ਬਤੀਤ ਕਰਦੇ ਹਨ।
ਹਮਹੁ ਜੋ ਬੂਝਾ ਬੂਝਣਾ,
ਜਿਹੜਾ ਅਸੀਂ ਬੁੱਝਣੇ ਯੋਗ ਗੁਰਾਂ ਦੇ ਪਾਸੋਂ ਉਪਦੇਸ਼ ਬੁੱਝਣਾ ਹੈ ਕਿ ਜੀਵ ਦਾ ਸਰੂਪ ਕੀ ਹੈ, ਈਸ਼ਰ ਦਾ ਸਰੂਪ ਕੀ ਹੈ, ਬੁੱਝਣੇ ਯੋਗ ਤੁੰਗ ਪਦ ਦਾ ਲੱਖ ਅਰਥ, ਸਮਝਣੇ ਯੋਗ ਜੋ ਤਤਪਦ ਦਾ ਲੱਖ ਅਰਥ ਹੈ।
ਪੂਰੀ ਪਰੀ ਬਲਾਏ।
ਜਿੰਨਾ ਚਿਰ ਪ੍ਰਾਪਤ ਨਹੀਂ ਹੁੰਦਾ ਓਨਾ ਚਿਰ ਬਲਾ ਹੀ ਗਲ ਪਈ ਹੋਈ ਹੈ, ਦੁਖੀ ਰਹੀ ਰਹੇ। ਜਿਵੇਂ ਫਰੀਦ ਨੇ ਕਿਹਾ, ਜਿੱਦਾਂ ਨਾਲਾ ਕੱਪਿਆ ਜੇ ਗਲ ਕੱਪੇ ਚੁੱਖ, ਪਵਨ ਇਤੀ ਮਾਮਲੇ ਸਹਾਨ ਇਤੀ ਦੁੱਖ। ਇਸੇ ਪ੍ਰਕਾਰ ਕਬੀਰ ਜੀ ਕਹਿੰਦੇ ਬਲਾ ਹੀ ਗਲ ਪਈ ਹੋਈ ਹੈ, ਜਿੰਨਾ ਚਿਰ ਅਜੇ ਸਮਝਣ ਸਮਝਾਉਣ 'ਚ ਪਏ ਹੋਏ ਹਾਂ। ਇਸੇ ਪ੍ਰਕਾਰ
ਕਬੀਰ ਜਿਨਹੁ ਕਿਛੂ ਜਾਣਿਆ ਨਹੀਂ,
ਕਬੀਰ ਜੀ ਕਹਿੰਦੇ ਬ੍ਰਹਮ ਗਿਆਨ ਕਰਕੇ ਜਿਨ੍ਹਾਂ ਨੇ ਸੰਸਾਰ ਨੂੰ ਕੁਛ ਕਰਕੇ ਵੀ ਨਹੀਂ ਜਾਣਿਆ, ਮਿੱਥਿਆ ਹੀ ਜਾਣ ਲਿਆ, ਨਿਸ਼ਚੈ ਕਰ ਲਿਆ ਕੋਈ ਚੀਜ਼ ਨਹੀਂ ਪਾਰ ਬ੍ਰਹਮ ਤੋਂ ਬਗੈਰ,
ਤਿਨ ਸੁਖ ਨੀਂਦ ਬਿਹਾਏ।
ਉਹਨਾਂ ਨੂੰ ਆਤਮਾਨੰਦ ਸੁਖ ਦੀ ਪ੍ਰਾਪਤੀ ਹੈ। ਅਵਿਦਿਆ ਰੂਪੀ ਨੀਂਦ ਉਹਨਾਂ ਦੀ ਬਤੀਤ ਹੋ ਚੁੱਕੀ ਹੈ, ਮੁੱਕ ਚੁੱਕੀ ਹੈ।
ਹਮਹੁ ਜੋ ਬੂਝਾ ਬੂਝਣਾ,
ਅਸੀਂ ਜਿਹੜਾ ਬੂਝ ਸਮਝ ਨੂੰ ਸਰਵਣ ਗਿਆਨ ਦੁਆਰਾ ਮੰਨਣ ਦੁਆਰਾ ਬੁੱਝਣਾ ਹੈ।
ਪੂਰੀ ਪਰੀ ਬਲਾਏ।
ਜਿੰਨਾ ਚਿਰ ਪਰਮੇਸ਼ਰ ਦੀ ਸਖਿਆਤਾ ਨਹੀਂ ਹੁੰਦੀ ਓਨਾ ਚਿਰ ਬਲਾ ਹੀ ਗਲ ਪਈ ਹੋਈ ਨਾ, ਦੁੱਖ ਹੀ ਪਿਆ ਰਿਹਾ ਨਾ। ਇਹ ਬਲਾਵਾਂ 'ਚ ਪਏ ਹੋਏ ਹੈ, ਕਦੇ ਅਵਿਦਿਆ ਚਿੰਬੜੀ ਰਹਿੰਦੀ ਹੈ, ਕਦੇ ਮਾਇਆ ਆਪਦੀ ਪ੍ਰਭੁਤਾ ਵਿਖਾ ਕੇ ਚਿੰਬੜੀ ਰਹਿੰਦੀ ਹੈ, ਪਰ ਅਨੰਤਾ ਕਬੀਰ ਨਹੀਂ ਪਾਇਆ ਨਾ ਜਿਸ ਨੂੰ ਸਾਰੀ ਦੁਨੀਆ ਪਈ ਤਰਸਦੀ ਹੈ। ਇਹ ਔਕੜ ਵੇਲੇ ਭਾਵੇਂ ਬਚਨ ਕਹੇ ਹਨ।
ਕਬੀਰ ਮਾਰੇ ਬਹੁਤ ਪੁਕਾਰਿਆ,
ਕਬੀਰ ਸਾਹਿਬ ਜੀ ਕਹਿੰਦੇ ਜਿਹੜੇ ਮਾੜੇ ਆਦਮੀ ਹੁੰਦੇ ਐ ਉਹ ਬਾਹਲੀਆਂ ਲਿਲਕਣੀਆਂ ਕੱਢਦੇ ਐ, ਬਾਹਲੀਆਂ ਰੌਲਾ ਪਾਉਂਦੇ ਹਨ ਕਮਜ਼ੋਰ ਆਦਮੀ।
ਪੀਰ ਪੁਕਾਰੈ ਔਰ।
ਤੇ ਪੀਰ ਦਾ ਜਿਹੜਾ ਬੋਲਣਾ ਉਹ ਹੋਰ ਹੀ ਹੁੰਦਾ ਹੈ। ਇਹ ਜਿਹੜੇ ਮਾੜੇ ਧਾਰਨਾ ਤੋਂ ਹੀਣੇ ਐ, ਜਿਨ੍ਹਾਂ ਨੇ ਆਪ ਕਮਾਈ ਨਹੀਂ ਕੀਤੀ, ਵਿਦਵਾਨ ਬਣ ਜਾਂਦੇ ਐ, ਬਾਹਲੀਆਂ ਪੁਕਾਰਾਂ ਕਰਦੇ ਨੇ ਵੀ ਐਂ ਕਰੋ, ਤੁਹਾਡੇ ਤਾਈਂ ਮੈਂ ਇਹ ਕਹਿੰਦਾ, ਤੁਹਾਡੇ ਜੁੰਮੇ ਆ, ਤੁਹਾਨੂੰ ਇਹ ਸਮਝਣਾ ਪਊਗਾ। ਇਉਂ ਲੋਕਾਂ ਦੇ ਉੱਤੇ ਸਾਰੇ ਦੋਸ਼ ਰੋਪੀ ਜਾਂਦੇ ਐ, ਆਪ ਵੱਖਰੇ ਬਣੇ ਰਹਿੰਦੇ ਐ। ਇਉਂ ਮਾੜੇ ਲੋਕ ਕਮਾਈ ਤੋਂ ਹੀਣੇ ਜਿਹੜੇ ਲੋਕ ਐ, ਮਾੜੇ ਪੁਕਾਰਾਂ ਕਰਨ 'ਚ ਲੋਕਾਂ ਦੇ ਸਿਰ ਸਾਰਾ ਜਿੰਨਾ ਭਾਰ ਹੈ ਬੋਝ ਪਾਉਣ 'ਤੇ ਲੱਗੇ ਰਹਿੰਦੇ ਹਨ।
ਪੀਰ ਪੁਕਾਰੈ ਔਰ,
ਜੋ ਪੀਰ ਸਤਿਗੁਰੂ ਜੀ ਹੈ, ਉਹਨਾਂ ਦਾ ਪੁਕਾਰ ਬੋਲਣਾ ਹੋਰ ਤਰ੍ਹਾਂ ਹੀ ਹੈ। ਸਾਹਿਬ ਕਬੀਰ ਜੀ ਕਹਿੰਦੇ ਹਨ,
ਲਾਗੀ ਚੋਟ ਮਰਮ ਕੀ।
ਉਹਨਾਂ ਦੀ ਜਿਨ੍ਹਾਂ ਨੂੰ ਇੱਕ ਚੋਟ ਸ਼ਬਦ ਦੀ ਮਰਮ ਨਰਮ ਸਥਾਨ ਦੇ ਵਿੱਚ, ਦਿਲ ਦੇ ਵਿੱਚ ਲੱਗ ਗਈ ਹੈ ਪ੍ਰੇਮ ਦੀ।
ਰਹਿਓ ਕਬੀਰਾ ਠੌਰ।
ਕਬੀਰ ਜੀ ਕਹਿੰਦੇ ਉਹ ਤਾਂ ਥਾਂ ਹੀ ਰਹਿ ਗਏ, ਫਿਰ ਹਿੱਲਣ ਜੋਗੇ ਨਹੀਂ ਰਹੇ, ਅਵਿਦਿਆ ਉਹਨਾਂ ਦੀ ਨਾਸ ਹੋ ਗਈ, ਸਰੂਪ ਰੂਪੀ ਥਾਂ 'ਚ ਸਥਿਤ ਹੋ ਕੇ ਪ੍ਰਾਪਤ ਸਥਿਤ ਹੋ ਗਏ ਹਨ, ਥਾਂ ਹੀ ਰਹਿ ਗਏ, ਕਾਲ ਨਹੀਂ ਪਹੁੰਚ ਸਕਦਾ ਉਹਨਾਂ ਨੂੰ, ਐਸੇ ਸਰੂਪ ਦੀ ਸੁਖਿਆਤਤਾ ਹੋ ਗਈ ਹੈ, ਇੱਕੇ ਸ਼ਬਦ ਦੀ ਚੋਟ ਦੇ ਨਾਲ ਨਿਹਾਲ ਹੋ ਗਏ।
ਕਬੀਰ ਚੋਟ,
ਇਹ ਹੈ ਗੁਰਾਂ ਦਾ ਬੋਲਣਾ।
ਕਬੀਰ ਚੋਟ,
ਇੱਕ ਹੈ ਬਾੜ ਸੁਝਾਇਆ।
ਕਬੀਰ ਚੋਟ ਸੁਹੇਲੀ ਸੇਲ ਕੀ।
ਕਬੀਰ ਸਾਹਿਬ ਜੀ ਕਹਿੰਦੇ ਆ ਜਿਹੜੀ ਸੇਲੇ ਨੂੰ ਕਿਸੇ ਨੂੰ ਸਹਾਰਨਾ ਹੈ ਨਾ, ਇਹ ਸੁਖਾਲੀ ਚੋਟ ਹੈ।
ਲਾਗਤ ਲੇ ਉਸਾਸ,
ਜਦੋਂ ਕੋਈ ਸੇਲਾ ਵਰਸ਼ਾ ਮਾਰੇ, ਉਹ ਲੈਂਦਿਆਂ ਹੋਇਆਂ ਲੱਗਦਿਆਂ ਹੋਇਆਂ ਹੌਕਾ ਲੈ ਸਕੀਦਾ ਹੈ, ਇੰਨਾ ਫਰਕ ਹੈ ਉਸ ਦਾ।
ਚੋਟ ਸਹਾਰੈ ਸ਼ਬਦ ਕੀ।
ਪਰ ਸਤਿਗੁਰੂ ਦੇ ਸ਼ਬਦ ਦੀ ਜਿਹੜਾ ਚੋਟ ਨੂੰ ਸਹਾਰਨਾ ਕਰੇ, ਧਾਰਨ ਕਰੇ,
ਤਾਸ ਗੁਰੂ ਮੈਂ ਦਾਸ,
ਉੱਥੇ ਹੰਗਤਾ ਦੇ ਨਾਲ ਹੌਕਾ ਵੀ ਨਹੀਂ ਲਿਆ ਜਾ ਸਕਦਾ, ਇਹ ਹਉਮੈ ਛੱਡਣੀ ਪੈਂਦੀ ਹੈ। ਉਸ ਗੁਰੂ ਦਾ ਉਹ ਭਾਈ ਗੁਰੂ ਰੂਪ ਹੈ, ਮੈਂ ਉਹਦਾ ਸੇਵਕ ਹਾਂ। ਇਹ ਕਬੀਰ ਜੀ ਨਿਮਰਤਾ ਦੇ ਨਾਲ ਕਿਹਾ, ਸ਼ਬਦ ਦੀ ਚੋਟ ਸਹਾਰਨੀ ਚਾਹੀਦੀ ਹੈ। ਜਿਵੇਂ ਸ਼ਬਦ ਗੁਰੂ ਸਾਹਿਬ ਦੇ ਉਚਾਰਨੇ ਕਰਕੇ ਪੰਜਾਂ ਪਿਆਰਿਆਂ ਨੂੰ ਸੀਸ ਦੇ ਦਿੱਤੇ ਸੀ, ਕੋਈ ਇਹ ਨਹੀਂ ਸੀ ਖਿਆਲ ਕੀਤਾ ਕਿ ਆਪ ਸਿਰ ਕਿਉਂ ਮੰਗਦੇ ਹੋ। ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਜੋ ਸਿੱਖੀ ਪਰਖੀ ਹੈ, ਜਦੋਂ ਕਹੇ ਸਿੱਖ ਹੈ ਪੰਜ ਕੁੱਤਕੇ ਮਾਰਾ ਲਾਇਆ ਕਰਨ, ਸਾਰੇ ਕੁੱਤਕੇ ਵੱਜਣ ਤੋਂ ਭੱਜ ਨਿਕਲੇ, ਗੁਰੂ ਅੰਗਦ ਸਾਹਿਬ ਜੀ ਕਾਇਮ ਰਹੇ। ਤੇ ਮੁਰਦੇ ਖਾਣ ਤੱਕ ਜਦੋਂ ਪਰਖ ਕੀਤੀ ਤੇ ਮੁਰਦੇ ਦੇ ਦੁਆਲੇ ਫਿਰਨ ਲੱਗ ਗਏ। ਹਜ਼ੂਰ ਨੂੰ ਪੁੱਛਿਆ ਕਿਉਂ ਫਿਰਦੇ ਹੋ? ਕਹਿਣ ਲੱਗੇ ਸੱਚੇ ਪਾਤਸ਼ਾਹ ਆਗਿਆ ਕਿਸ ਪਾਸਿਓਂ? ਮਹਾਰਾਜ ਕਹਿੰਦੇ ਪੈਰਾਂ ਤੋਂ ਲਾ ਕੇ ਸਿਰ ਤਾਈਂ ਛਕੋ। ਜਦੋਂ ਉੱਤੋਂ ਬਸਤਰ ਚੱਕਿਆ, ਕੜਾਹ ਪ੍ਰਸ਼ਾਦ ਦੇਖਿਆ, ਭਾਈ ਬੁੱਢਾ ਸਾਹਿਬ ਜੀ ਤੇ ਭਾਈ ਸਧਾਰਨ ਜੀ ਤੇ ਭਗੀਰਥ, ਇਹ ਤਿੰਨੇ ਸਿੱਖ ਝਾੜੀਆਂ ਦੇ ਓਹਲੇ ਖੜੇ ਖੜੇ ਸਨ, ਇਹਨਾਂ ਨੂੰ ਵੀ ਆ ਕੇ ਦਰਸ਼ਨ ਕੀਤੇ। ਫਿਰ ਸਾਰੀ ਖੇਲ ਨੂੰ ਅਲੋਪ ਕਰਤਾ ਸੱਚੇ ਪਾਤਸ਼ਾਹ ਨੇ। ਇਸ ਪ੍ਰਕਾਰ ਸ਼ਬਦ ਦੀ ਚੋਟ ਨੂੰ ਜਿਹੜਾ ਸਹਾਰ ਲਵੇ, ਉਸ ਗੁਰੂ ਦਾ ਮੈਂ ਸੇਵਕ ਹਾਂ।
ਤਾਸ ਗੁਰੂ ਮੈਂ ਦਾਸ। ਕਬੀਰ ਮੁੱਲਾ ਮੁਨਾਰੇ ਕਿਆ ਚੜ੍ਹੈ,
ਕੋਈ ਮੁੱਲਾ ਬਾਂਗ ਦਿੰਦੇ ਹੋਏ ਨੂੰ ਵੇਖ ਕੇ ਕਹਿੰਦੇ ਨੇ, ਹੇ ਮੁੱਲਾ, ਮੁਨਾਰੇ ਉੱਤੇ ਚੜ੍ਹ ਕੇ ਕੀ ਕਰਦਾ ਹੈ?
ਸਾਈ ਨਾ ਬਹਿਰਾ ਹੋਏ।
ਇਹ ਤਾਂ ਮੁਸਲਮਾਨਾਂ ਦੇ ਮਰਜ਼ ਲਿਖਿਆ ਵੀ ਜਿੰਨੀ ਉੱਚੀ ਆਵਾਜ਼ ਨਾਲ ਖੁਦਾ ਨੂੰ ਯਾਦ ਕਰੀਏ ਖੁਦਾ ਖੁਸ਼ ਹੁੰਦਾ ਹੈ, ਇਹ ਕੁਰਾਨ ਵਿੱਚ ਲਿਖਿਆ ਹੋਇਆ ਹੈ। ਹਿੰਦੂਆਂ ਦਾ ਵੀ ਜਿੰਨਾ ਚੁੱਪ ਕਰਕੇ ਜਪੀਏ, ਕਹੂੰ ਹੋਏ ਕਿ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ, ਕਹੂੰ ਹੋਏ ਕਿ ਤੁਰਕਾ ਪੁਕਾਰੇ ਵਾਂਗ ਦੇਤ ਹੋ। ਇਹ ਕਹਿੰਦੇ ਗੁਪਤ ਜਪਣੀ ਚਾਹੀਦੀ ਹੈ। ਮੁਸਲਮਾਨ ਕਹਿੰਦੇ ਜ਼ੋਰ ਦੀ ਆਵਾਜ਼ ਮਾਰਨੀ ਚਾਹੀਦੀ ਹੈ। ਕਬੀਰ ਸਾਹਿਬ ਕਹਿੰਦੇ ਹਨ,
ਕਬੀਰ ਮੁੱਲਾ ਮੁਨਾਰੇ ਕਿਆ ਚੜ੍ਹੈ,
ਹੇ ਮੁੱਲਾ ਮਨਾਰੇ ਤੇ ਚੜ੍ਹ ਕੇ ਕੰਨਾਂ 'ਚ ਉਂਗਲਾਂ ਲੈ ਕੇ ਅੱਲਾਹੂ ਅਕਬਰ ਅੱਲਾਹੂ ਅਕਬਰ, ਹਜ਼ਰਤ ਸਲਾਹ ਹਜ਼ਰਤ ਫਲਾਹ, ਇਹ ਟੱਪੇ ਛੇ ਛੇ ਵਾਰੀ ਬੋਲਦਾ ਹੈ, ਇਹ ਬਾਂਗ ਦੇ ਟੱਪੇ ਹਨਗੇ। ਇਸ ਤਰ੍ਹਾਂ ਤੂੰ ਕਹਿੰਦੇ ਹਨ
ਸਾਈਂ ਨਾ ਬਹਿਰਾ ਹੋਏ।
ਉਹ ਸਾਈਂ ਕੋਈ ਬੋਲਾ ਥੋੜ੍ਹਾ ਹੋਇਆ ਹੈ, ਰੱਬ ਬੋਲਾ ਹੈ, ਤੂੰ ਉਹਨੂੰ ਹਾਕਾਂ ਮਾਰਦਾ ਉੱਚੀ ਚੜ੍ਹ ਕੇ ਮਨਾਰੇ ਦੇ ਉੱਤੇ।
ਜਾਂ ਕਾਰਨ ਤੂੰ ਬਾਂਗ ਦੇ,
ਜਿਸ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਤੂੰ ਬਾਂਗਾਂ ਦਿੰਦਾ ਹੈ, ਉਹ ਉਸ ਨੂੰ ਦਿਲ ਦੇ ਵਿੱਚ ਜੋ ਦੇਖਣਾ ਕਰ, ਤੇਰੇ ਹਿਰਦੇ ਦੇ ਅੰਦਰ ਹੀ ਹੈ, ਤੇਰਾ ਸਾਖੀ ਰੂਪ ਆਤਮਾ ਹੈ।
ਦਿਲ ਹੀ ਭੀਤਰ ਜੋਏ।
ਤੂੰ ਬਾਹਲਾ ਉੱਚੀ ਆਵਾਜ਼ਾਂ ਦੇ ਦੇ ਕੇ ਕਿਉਂ ਮਾਰਦਾ ਹਾਕਾਂ? ਬੋਲਾ ਨਹੀਂ, ਉਹ ਤਾਂ ਅੰਤਰਜਾਮੀ ਹੈ, ਘਟ ਘਟ ਕੇ ਅੰਤਰ ਕੀ ਜਾਣਤ।
ਸੇਖ
ਇਹ ਪਖੰਡ ਦਾ ਖੰਡਨ ਕਰ ਰਹੇ ਹਨ।
ਸਬੂਰੀ ਬਾਹਰਾ,
ਕੋਈ ਕਹਿੰਦੇ ਅਸੀਂ ਸ਼ੇਖ ਜਾਤੀ ਵਾਲੇ ਹਾਂ। ਮੁਸਲਮਾਨਾਂ ਦੇ ਚਾਰ ਜਾਤੀਆਂ ਹਨ, ਪਠਾਨ, ਮੁਗਲ, ਸੱਜਦ ਤੇ ਸ਼ੇਖ। ਸ਼ੇਖ ਬ੍ਰਾਹਮਣਾਂ ਦੀ ਨਿਆਈ ਹੁੰਦੇ ਹਨ। ਅੱਜ ਕੱਲ੍ਹ ਤਾਂ ਭਰਾਈਆਂ ਨੂੰ ਲੋਕ ਕਹਿੰਦੇ ਹਨ ਸ਼ੇਖ। ਸਾਹਿਬ ਕਬੀਰ ਜੀ ਕਹਿੰਦੇ ਹਨ,
ਸੇਖ ਸਬੂਰੀ ਬਾਹਰਾ,
ਹੇ ਭਾਈ ਆਪਣੇ ਆਪ ਨੂੰ ਸ਼ੇਖ ਬਿਰਧ ਜਾਤੀ ਵਾਲਾ ਮੰਨਦੇ ਹੋ ਤੇ ਸੰਤੋਖ ਹੈ ਨਹੀਂ ਚਿੱਤ 'ਚ। ਜਿੰਨਾ ਚਿਰ ਸੰਤੋਖ ਤੋਂ ਬਗੈਰ ਆਪਣੇ ਆਪ ਨੂੰ ਸ਼ੇਖ ਬਿਰਧ ਜਾਤੀ ਵਾਲਾ ਜੇ ਕਹਾ ਲਿਆ,
ਕਿਆ ਹਜ ਕਾਬੈ ਜਾਏ।
ਅਤੇ ਜੇ ਕਰਕੇ ਕਾਬੇ ਦੇ ਹਜ ਕਰਨ ਵਾਸਤੇ ਮੱਕਾ ਸ਼ਹਿਰ ਦਾ ਨਾਮ ਹੈ, ਉਸ ਮੰਦਰ ਦਾ ਨਾਮ ਕਾਬਾ ਹੈ, ਉਹਦੇ ਹਜ ਕਰਨ ਵਾਸਤੇ ਉੱਥੇ ਜਾ ਕੇ ਸ਼ਿਵਲਿੰਗ ਹੈ ਕਾਲਾ, ਉਸ ਨੂੰ ਚੁੰਮਦੇ ਹੈ ਲੋਕ। ਉਹ ਚੁੰਮ ਕਰਕੇ ਕਹਿੰਦੇ ਹੈ ਇਹ ਪਹਿਲਾਂ ਚਿੱਟਾ ਪੱਥਰ ਸੀ, ਸੰਖ ਮਰ ਮਰ ਆ ਕੇ ਸਾਡੇ ਗੁਨਾਹਾਂ ਨੂੰ ਲੈ ਕੇ ਕਾਲਾ ਹੋ ਗਿਆ। ਇਸ ਪ੍ਰਕਾਰ ਇਹ ਕਹਿੰਦੇ ਹਨ। ਉਹਦੇ ਚੁੰਮ ਕਰਕੇ ਜਿਹੜਾ ਆਉਂਦੇ ਹੈ, ਜਿਹੜਾ ਉੱਤੇ ਪਾਣੀ ਪਾ ਕੇ ਥੱਲੇ ਡੁੱਲਦਾ ਉਹਦੇ ਨਾਲ ਉਜੂ ਕਰਦੇ ਹੈ। ਫਿਰ ਇੱਕ ਪਹਾੜੀ ਹੈ ਮੀਲਕ ਤੇ, ਉੱਥੋਂ ਇੱਕ ਉਹ ਸੱਜਦ ਉਹ ਝੰਡੀ ਦਿੰਦਾ, ਜਿਹਨੂੰ ਝੰਡੀ ਦਿਸ ਪਵੇ ਉਹ ਕਹਿੰਦੇ ਸਾਡਾ ਹੱਜ ਪੂਰਾ ਹੋ ਗਿਆ। ਇਸ ਪ੍ਰਕਾਰ ਸਾਹਿਬ ਕਬੀਰ ਜੀ ਕਹਿੰਦੇ ਹਨ,
ਕਿਆ ਹਜ ਕਾਬੈ ਜਾਏ।
ਜੇ ਭਾਈ ਸੰਤੋਖ ਨਹੀਂ ਹੈ, ਆਪਣੇ ਆਪ ਨੂੰ ਸ਼ੇਖ ਬਿਰਧ ਜਾਤੀ ਵਾਲਾ ਕਹਾਉਣਾ ਤੇ ਕਾਬੇ ਦੇ ਹੱਜ ਕਰਨ ਵਾਸਤੇ, ਜ਼ਿਆਰਤ ਕਰਨ ਵਾਸਤੇ ਗਿਆ ਤੇ ਕੀ ਲਾਭ ਹੋਇਆ ਤੈਨੂੰ? ਕੁਝ ਨਾ ਲਾਭ ਹੋਇਆ।
ਕਬੀਰ ਜਾ ਕੀ ਦਿਲ ਸਾਬਤ ਨਹੀਂ,
ਸਾਹਿਬ ਕਬੀਰ ਜੀ ਕਹਿੰਦੇ ਦਿਲ ਦੀ ਭਾਵਨਾ ਜਿਸ ਦੀ ਸਾਬਤ ਨਹੀਂ ਹੈ, ਮਨ ਦੀ ਰਾਸ ਨਹੀਂ ਹੈ, ਭਾਵਨਾ ਸਚਾਈ ਵਾਲੀ ਨਹੀਂ ਹੈ, ਉਸ ਨੂੰ ਖੁਦਾ ਦੀ ਪ੍ਰਾਪਤੀ, ਪਰਮੇਸ਼ਰ ਦੀ ਪ੍ਰਾਪਤੀ ਕਿਵੇਂ ਹੋ ਸਕਦੀ ਹੈ?
ਤਾ ਕਉ ਕਹਾਂ ਖੁਦਾਏ।
ਨਹੀਂ ਹੋ ਸਕਦੀ।
ਕਬੀਰ ਅੱਲ੍ਹ ਕੀ ਕਰ ਬੰਦਗੀ,
ਸਾਹਿਬ ਕਬੀਰ ਜੀ ਕਹਿੰਦੇ ਜਿਸ ਨੂੰ ਅੱਲਾਹ ਪਾਕ ਕਹਿੰਦੇ ਹਨ, ਉਸ ਦੀ ਬੰਦਗੀ ਭਗਤੀ ਕਰ,
ਜਿਹ ਸਿਮਰਤ ਦੁਖ ਜਾਏ।
ਜਿਸ ਮਹਾਰਾਜ ਦਾ ਭਜਨ ਕਰਨੇ ਕਰਕੇ ਜੰਮਣ ਮਰਨ ਦਾ ਦੁੱਖ, ਅਗਿਆਨ ਦਾ ਦੁੱਖ ਤੇਰਾ ਚਲਿਆ ਜਾਵੇ,
ਦਿਲ ਮਹਿ ਸਾਈਂ ਪ੍ਰਗਟੈ,
ਤੇਰੇ ਮਨ ਦੇ ਅੰਦਰੋਂ ਹੀ ਸਾਈਂ ਪਰਮੇਸ਼ਰ ਪ੍ਰਗਟ ਹੋਇਆ
ਬੁਝੈ ਬਲੰਤੀ ਨਾਏ।
ਨਾ ਅੱਗ ਦਾ ਹੈ, ਜਿਹੜੀ ਤੇਰੇ ਅੰਦਰ ਕਾਲ ਦੀ ਅੱਗ ਮੱਚ ਰਹੀ ਹੈ, ਉਹ ਨਾਮ ਦੇ ਕਰਕੇ ਬੁਝ ਜਾਵੇ, ਨਾਮ ਰੂਪੀ ਜਲ ਦੇ ਨਾਲ।
ਕਬੀਰ ਜੋਰੀ ਕੀਏ ਜ਼ੁਲਮ ਹੈ,
ਕਬੀਰ ਸਾਹਿਬ ਜੀ ਕਹਿੰਦੇ ਜਿਹੜਾ ਜ਼ਬਰਦਸਤੀ ਬੱਕਰਿਆਂ ਨੂੰ ਛਤਰਿਆਂ ਨੂੰ ਮਾਰਦੇ ਹੋ, ਇਹ ਬੜਾ ਭਾਰੀ ਭਾਈ ਜ਼ੁਲਮ ਕਰ ਰਹੇ ਹੋ।
ਕਹਿਤਾ ਨਾਉ ਹਲਾਲ।
ਇਹਦਾ ਨਾਂ ਕਹਿੰਦੇ ਹਲਾਲ ਹੱਕ ਕਰਦੇ ਹਾਂ ਅਸੀਂ, ਹਲਾਲ ਨਾਂ ਰੱਖਿਆ ਤੁਸੀਂ ਇਸ ਦਾ।
ਦਫ਼ਤਰ ਲੇਖਾ ਮੰਗੀਐ,
ਜਦੋਂ ਵਾਹਿਗੁਰੂ ਦੇ ਦਫ਼ਤਰ 'ਚ ਤੁਹਾਡੇ ਪਾਸੋਂ ਹਿਸਾਬ ਮੰਗਿਆ ਗਿਆ ਪਰਲੋਕ 'ਚ,
ਤਬ ਹੋਏ ਗੋ ਕੌਣ ਹਵਾਲ।
ਉਦੋਂ ਬੱਕਰੇ ਵਾਂਗੂ ਤੁਹਾਨੂੰ ਵੀ ਜ਼ਿਬਾ ਕੀਤਾ ਜਾਵੇਗਾ। ਉਦੋਂ ਕੀ ਹਾਲ ਹੋਵੇਗਾ, ਹਿਸਾਬ ਜ਼ਰੂਰ ਦੇਣਾ ਪਵੇਗਾ। ਜਿਨ੍ਹਾਂ ਜੀਆਂ ਨੂੰ ਮਾਰ ਕੇ ਖਾਂਦੇ ਹੋ, ਤੁਹਾਨੂੰ ਉਹ ਮਾਰ ਮਾਰ ਕੇ ਖਾਣਗੇ ਉਸੇ ਪ੍ਰਕਾਰ।
ਕਬੀਰ ਖੂਬ ਖਾਨਾ ਖੀਚੜੀ,
ਕਬੀਰ ਜੀ ਕਹਿੰਦੇ ਖੂਬ ਖਾਣਾ ਖਿਚੜੀ ਦਾ ਹੀ ਭਾਈ ਚੰਗਾ ਹੈ, ਜਿਸ ਦੇ ਵਿੱਚ ਘਿਓ ਰੂਪ ਅੰਮ੍ਰਿਤ ਪੈ ਜਾਂਦਾ ਤੇ ਲੂਣ ਮਿਲ ਕੇ ਅੰਮ੍ਰਿਤ ਬਣ ਜਾਂਦੀ ਹੈ।
ਜਾ ਮਹਿ ਅੰਮ੍ਰਿਤ ਲੂਣ। ਹੇਰਾ ਰੋਟੀ ਕਾਰਨੇ,
ਹੇ ਭਾਈ, ਹੇਰਾ ਸ਼ਿਕਾਰ ਦੀ ਰੋਟੀ ਵਾਸਤੇ, ਮਾਸ ਦੀ ਰੋਟੀ ਤਾਂ ਖਾਣੀ ਤਾਂ ਸੁਖਾਲੀ ਲੱਗਦੀ ਹੈ, ਖਾ ਲਈਦੀ ਹੈ ਤੰਦੂਰਾਂ 'ਤੇ ਬੈਠ ਕੇ,
ਗਲਾ ਕਟਾਵੈ ਕੌਣ।
ਪਰ ਗਲ ਕੌਣ ਵਢਾਉਂਦਾ? ਫਿਰ ਇਹ ਗਲ ਵਢਾਉਣਾ ਪਵੇਗਾ। ਜਿਵੇਂ ਮਾਸ ਖਾਂਦੇ ਹੋ ਐਵੇਂ ਤੁਹਾਨੂੰ ਵੀ ਆਪਦਾ ਗਲ ਵਢਾਉਣਾ ਪਵੇਗਾ। ਇਹ ਤੁਹਾਨੂੰ ਡੰਡ ਮਿਲੇਗਾ, ਇਹ ਜ਼ਰੂਰ ਮਿਲੇਗਾ। ਇਹ ਸਤਿਗੁਰਾਂ ਦੇ ਵਾਕ ਹੈ, ਝੂਠ ਨਾ ਸਮਝੋ।
ਕਬੀਰ ਗੁਰ ਲਾਗਾ ਤਬ ਜਾਨੀਐ,
ਕਬੀਰ ਸਾਹਿਬ ਜੀ ਨੂੰ ਕਹਿਣ ਲੱਗਾ ਕਿ ਮਹਾਰਾਜ ਮੈਨੂੰ ਗੁਰੂ ਦਾ ਉਪਦੇਸ਼ ਬੜਾ ਲੱਗ ਗਿਆ। ਕਬੀਰ ਜੀ ਕਹਿੰਦੇ ਗੁਰੂ ਸਾਹਿਬ ਦਾ ਉਪਦੇਸ਼ ਲੱਗਾ ਹੋਇਆ ਤਾਂ ਭਾਈ ਜਾਣਿਆ ਜਾਵੇ।
ਮਿਟੈ ਮੋਹ ਤਨ ਤਾਪ।
ਜੇ ਤੁਹਾਡੇ ਅੰਦਰੋਂ ਮੋਹ ਮਿਟ ਜਾਵੇ, ਸਰੀਰ ਦੇ ਅੰਦਰ ਆਧੀ ਵਿਆਧੀ ਉਪਾਧੀ ਅਧਿਆਤਮ ਤਾਪ ਮਨ ਦੇ ਆਸਰੇ ਹੋਣ ਵਾਲੇ ਕਾਮ ਆਦਿਕ ਅਧੀ ਭੂਤਕ ਤੱਤਾਂ ਦੀਆਂ ਖਿਲਤਾਂ ਦੇ ਵਿਗੜਨੇ ਕਰਕੇ ਵਾਇ ਪਿੱਤ ਕਫ ਹੋਣ ਵਾਲੇ ਤੇ ਅਧੀ ਦੈਵ ਪ੍ਰੇਤ ਪੀੜਾ ਤੇ ਕਿਸੇ ਨਾਲ ਡਾਂਗ ਸੋਟੇ ਹੋ ਜਾਣ, ਇਹ ਤਿੰਨ ਪ੍ਰਕਾਰ ਦੇ ਤਾਪ ਮਿਟ ਜਾਣ, ਮੋਹ ਮਿਟ ਜਾਵੇ ਸਰੀਰ ਤੋਂ, ਤਾਂ ਗੁਰੂ ਦਾ ਉਪਦੇਸ਼ ਲੱਗਾ ਸਮਝੋ। ਜੇ ਉਹੇ ਜਿਹੀ ਕ੍ਰੋਧੀ ਹੋ, ਉਹੇ ਜਿਹੀ ਭੈੜੇ ਹੋ, ਤੇ ਫਿਰ ਗੁਰੂ ਦਾ ਉਪਦੇਸ਼ ਤੁਹਾਨੂੰ ਕਿੱਥੇ ਲੱਗਾ? ਐਵੇਂ ਝੂਠ ਹੀ ਬੋਲਦੇ ਹੋ।
ਹਰਖ ਸੋਗ ਦਾਝੈ ਨਹੀਂ,
ਜੇ ਚਿੱਤ ਦੇ ਤਾਈਂ ਪਦਾਰਥ ਆਏ ਤੋਂ ਖੁਸ਼ੀ ਨਾ ਹੋਵੋ, ਇੱਕ ਰਸ ਰਹੋ। ਪਦਾਰਥ ਗਏ ਤੋਂ ਸੋਗ ਨਾ ਹੋਵੇ, ਆਏ ਹਰਖ ਨਾ ਗਏ ਸੋਗ। ਇਹ ਸੋਗ ਰੂਪੀ ਅੱਗ ਤੁਹਾਨੂੰ ਸਾੜ ਨਾ ਸਕੇ ਜੇ ਕਰਕੇ,
ਤਬ ਹਰ ਆਪ ਹੈ ਆਪ।
ਤਾਂ ਭਾਈ ਤੁਸੀਂ ਗੁਰੂ ਦਾ ਉਪਦੇਸ਼ ਲੱਗਾ ਆ, ਤੁਹਾਨੂੰ ਗੁਰੂ ਦਾ ਉਪਦੇਸ਼ ਮਿਲਿਆ ਹੋਇਆ, ਤਾਂ ਫਿਰ ਹਰੀ ਆਪੇ ਆਪ ਤੁਹਾਡੇ ਅੰਦਰ ਪ੍ਰਗਟ ਹੋ ਜਾਵੇਗਾ। ਹਰ ਮੈਂ ਤਨ ਹੈ, ਤਨ ਮੈਂ ਹਰ ਹੈ, ਸਰਬ ਨਿਰੰਤਰ ਸੋਏ
ਕਬੀਰ RAM ਕਹਿਨ ਮਹਿ ਭੇਦ ਹੈ,
ਸਾਹਿਬ ਕਬੀਰ ਜੀ ਕਹਿੰਦੇ ਰਾਮ ਕਹਿਣ 'ਚ ਬੜਾ ਫਰਕ ਹੈ ਭਾਈ।
ਤਾ ਮਹਿ ਏਕ ਵਿਚਾਰ।
ਉਹਦੇ ਵਿੱਚ ਇੱਕ ਤਾਂ ਇਹ ਜਿਹਾ ਸਰੂਪ ਦੀ ਵਿਚਾਰ ਹੈ, ਪਰਮੇਸ਼ਰ ਦੀ ਵਿਚਾਰ ਹੋ ਜਾਂਦੀ ਹੈ, ਏਕਤਾ ਹੋ ਜਾਂਦੀ ਹੈ। ਇੱਕ ਤਾਂ ਇਹ ਹੈ,
ਸੋਈ RAM ਸਭੈ ਕਹਿ,
ਉਹੀ ਰਾਮ ਦੇ ਤਾਈਂ ਸਭੈ ਸੰਤ ਭਗਤ ਜਨ ਕਹਿੰਦੇ ਹਨ,
ਸੋਈ ਕੌਤਕਹਾਰ।
ਅਤੇ ਉਹ ਤਮਾਸ਼ਬੀਨ ਵੀ ਜਲਸਿਆਂ ਵਾਲੇ ਵੀ ਡੰਡੌਤ ਬੰਦਨਾ ਕਰਦੇ ਰਹਿੰਦੇ ਹੈ, ਉਹਨਾਂ ਨੂੰ ਕੋਈ ਲਾਗ ਨਹੀਂ ਹੈ। ਇਸੇ ਪ੍ਰਕਾਰ ਸੋਈ ਰਾਮ ਸਭੈ ਕਹੈ, ਸੋਈ ਰਾਮ ਸਹਿਤ ਭੈ ਦੇ ਜਿਹੜੇ ਜਿਗਿਆਸੂ ਹੈ, ਸਾਰੇ ਕਹਿ ਕੇ ਉਹ ਸਭ ਬ੍ਰਹਮ ਨੂੰ ਦੇਖ ਲੈਂਦੇ ਹਨ।
ਸੋਈ ਕੌਤਕਹਾਰ।
ਤਮਾਸ਼ਬੀਨ ਸੋਈ ਮੰਨੀ ਰਾਮ, ਰੋਟੀ ਰਾਮ, ਮੱਖਣੀ ਰਾਮ, ਦੁੱਧ ਰਾਮ ਨਾਲ ਹੀ ਵਰਤੀ ਰੱਖਦੇ ਐ।
ਕਬੀਰ ਰਾਮੈ RAM ਕਹੋ,
ਸਾਹਿਬ ਕਬੀਰ ਜੀ ਕਹਿੰਦੇ ਰਮਿਆ ਹੋਇਆ ਜੋ ਰਾਮ ਹੈ ਸਾਰਿਆਂ ਦਾ ਆਤਮਾ, ਉਸ ਨੂੰ ਰਾਮ ਸੁੰਦਰ ਨੂੰ ਉਚਾਰਨਾ ਕਰ।
ਕਹਿਬੇ ਮਾਹਿ ਬਵੇਕ।
ਕਹਿਣੇ ਕਰਕੇ ਭਾਈ ਵਿਵੇਕ ਜੀਵੀ ਦੀ ਏਕਤਾ ਦਾ ਗਿਆਨ ਪ੍ਰਾਪਤ ਹੋਵੇਗਾ। ਵਾਚ ਅਰਥ ਦਾ ਤਿਆਗ ਕਰਕੇ ਏਕਤਾ ਹੋਵੇਗੀ ਲੱਖ ਅਰਥ ਵਿੱਚ।
ਏਕ ਅਨੇਕ ਹੈ ਮਿਲ ਗਿਆ,
ਇੱਕ ਨਾ ਤਾਂ ਭਾਈ ਮੱਖਣੀ ਰਾਮ, ਦੁੱਧ ਰਾਮ, ਮੰਨੀ ਰਾਮ, ਇਹ ਅਨੇਕਾਂ ਪਦਾਰਥਾਂ 'ਚ ਮਿਲਿਆ ਹੋਇਆ ਹੈ। ਉਹ ਰਾਮ ਮਗਰੋਂ ਨਾਮ ਲੈ ਲੈਂਦੇ, ਮੰਗਦੇ ਚੀਜ਼ਾਂ ਹਨਗੀਆਂ, ਮੰਗਦੇ ਹਨ ਚੀਜ਼ਾਂ ਨੂੰ।
ਏਕ ਸਮਾਨਾ ਏਕ।
ਇੱਕ ਮਹਾਂਪੁਰਖ ਐਸੇ ਆ, ਇੱਕ ਅਕਾਲ ਪੁਰਖ ਦਾ ਜਾਪ ਕਰਦੇ ਹੈ, ਉਹਨਾਂ ਚਿੱਤ ਇੱਕ ਬ੍ਰਹਮ ਵਿੱਚ ਹੀ ਸਮਾ ਗਿਆ, ਉਹਨਾਂ ਨੂੰ ਉਦਾਇਤ ਰੂਪ ਦਾ ਗਿਆਨ ਹੈ। ਇਉਂ ਫਰਕ ਹੈ ਮਹਾਰਾਜ ਦਾ ਨਾਮ ਉਚਾਰਨ ਵਿੱਚ।
ਕਬੀਰ ਜਾ ਘਰ ਸਾਧ ਨਾ ਸੇਵੀਐ,
ਸਾਹਿਬ ਕਬੀਰ ਜੀ ਕਹਿੰਦੇ ਜਿਸ ਘਰ 'ਚ ਸਤਸੰਗਤ ਦੀ ਟਹਿਲ ਨਹੀਂ ਹੁੰਦੀ, ਮਹਾਤਮਾ ਦੀ ਕੋਈ ਸੇਵਾ ਨਹੀਂ ਹੁੰਦੀ ਜਿਸ ਘਰ ਵਿੱਚੋਂ, ਜਿਸ ਥਾਂ 'ਚ ਹਰੀ ਦੀ ਸੇਵਾ ਭਗਤੀ ਟਹਿਲ ਨਹੀਂ ਹੈ, ਭਜਨ ਬੰਦਗੀ ਨਹੀਂ ਹੈ,
ਹਰ ਕੀ ਸੇਵਾ ਨਾਹਿ। ਤੇ ਘਰ ਮਰਹਟ ਸਾਰਖੇ,
ਉਹ ਤਾਂ ਘਰ ਮਰਹਟ ਮਸਾਣਾ ਦੀ ਨਿਆਈ, ਮਰਨ ਵਾਲਿਆਂ ਦੇ ਹੱਟ ਥਾਂ ਮਸਾਨ ਭੂਮਿਕਾ ਦੀ ਨਿਆਈ ਹਨ।
ਭੂਤ ਬਸਹਿ ਤਿਨ ਮਾਹਿ।
ਜਿਹੜੇ ਆਦਮੀ ਜਿਉਂਦੇ ਪ੍ਰੇਤ ਵਸਦੇ ਆ, ਭੂਤ ਰਹਿੰਦੇ ਆ ਉੱਥੇ। ਕਲਮੈ ਪ੍ਰੇਤ ਜਿਨੀ ਰਾਮ ਨਾ ਪਛਾਤਾ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿੰਨਾ ਦਾ ਸਿਕਦਾਰ, ਕਲੀ ਅੰਦਰ ਨਾਨਕਾ ਜਿੰਨਾ ਦਾ ਅਵਤਾਰ। ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿੰਨਾ ਦਾ ਸਿਕਦਾਰ।
ਕਬੀਰ ਗੂੰਗਾ ਹੁਆ ਬਾਵਰਾ,
ਕਬੀਰ ਸਾਹਿਬ ਜੀ ਗੁਰੂ ਸਾਹਿਬ ਦੇ ਪ੍ਰੇਮ ਦੇ ਤੀਰਾਂ ਦੀ ਬਾਬਤ ਕਹਿੰਦੇ ਹੈ, ਕਹਿੰਦੇ ਭਾਈ ਮੈਂ ਗੁੰਗਾ ਹੋ ਗਿਆ ਆਪਣੇ ਹੰਕਾਰ ਦੇ ਬਚਨ ਕਹਿਣ ਵੱਲੋਂ, ਅਤੇ ਬਾਵਰਾ ਮਸਤਾਨਾ ਹੋ ਗਿਆ ਦੁਨੀਆ ਦੀਆਂ ਸਿਆਣਪਾਂ ਵੱਲੋਂ,
ਬਹਿਰਾ ਹੁਆ ਕਾਨ।
ਅਤੇ ਲੋਕਾਂ ਦੀ ਉਸਤਤ ਨਿੰਦਿਆ ਸੁਣਨ ਵੱਲੋਂ ਬੋਲਾ ਹੋ ਗਿਆ ਕੰਨਾਂ ਤੋਂ ਮੈਂ ਤਾਂ,
ਪਾਵੋ ਤੇ ਪਿੰਗਲ ਭਇਆ,
ਪੈਰਾਂ ਕਰਕੇ ਕੁਸੰਗਤ ਜਾਣ ਵੱਲੋਂ ਮੈਂ ਪਿੰਗਲਾ ਹੋ ਗਿਆ ਹਾਂ।
ਮਾਰਿਆ ਸਤਿਗੁਰ ਬਾਣ।
ਸਤਿਗੁਰਾਂ ਨੇ ਇਹੋ ਜਿਹਾ ਪ੍ਰੇਮ ਦਾ ਤੀਰ ਸੱਚੇ ਪਾਤਸ਼ਾਹ ਨੇ ਬੁੱਧ ਰੂਪੀ ਕਮਾਨ ਚੋਂ ਖਿੱਚ ਕੇ ਮਾਰਿਆ। ਮੇਰਾ ਮਨ ਪ੍ਰੇਮ ਲੱਗੋ ਹਰ ਤੀਰ, ਇਹੋ ਜਿਹਾ ਤੀਰ ਮਾਰਿਆ, ਮੈਂ ਲਟੂਹਾ ਹੋ ਗਿਆ, ਮਸਤ ਹੋ ਗਿਆ। ਹੁਣ ਪੈਰਾਂ ਕਰਕੇ ਸਤਸੰਗ 'ਚ ਕੁਸੰਗਤ 'ਚ ਨਹੀਂ ਕਦੇ ਜਾਂਦਾ, ਅਤੇ ਮਨ ਕਰਕੇ ਕਿਸੇ ਪ੍ਰਕਾਰ ਦਾ ਸਾਧ ਸੰਗਤ ਜੀ ਦੁਨੀਆ ਦੀਆਂ ਸਿਆਣਪਾਂ ਨੂੰ ਨਹੀਂ ਚਿਤਵਦਾ, ਇਉਂ ਬਾਵਰਾ ਹਾਂ, ਇਹੋ ਜਿਹਾ ਮਸਤਾਨਾ ਹਾਂ। ਅਤੇ ਕੰਨਾਂ ਕਰਕੇ ਇਹਦੀ ਨਿੰਦਿਆ ਨਹੀਂ ਸੁਣਦਾ, ਮੂੰਹ ਕਰਕੇ ਕੋਈ ਕੁਵਚਨ ਨਹੀਂ ਕਿਸੇ ਨੂੰ ਕਹਿੰਦਾ। ਇਸ ਪ੍ਰਕਾਰ ਦਾ ਸੱਚੇ ਪਾਤਸ਼ਾਹ ਨੇ ਮੈਨੂੰ ਪਿੰਗਲਾ ਕਰ ਦਿੱਤਾ ਹੈ। ਹੁਣ ਇਸ ਤਰ੍ਹਾਂ ਦਾ ਮਸਤਾਨਾ ਹੋ ਗਿਆ ਹਾਂ ਮੈਂ। ਇਹ ਮੇਰੇ ਅੰਗ ਜਿਹੜੇ ਸੀ ਦੂਜੇ ਪਾਸੇ ਕੁਸੰਗਤ ਵੱਲ ਨਹੀਂ ਚੱਲਦੇ।
ਮਾਰਿਆ ਸਤਿਗੁਰ ਬਾਨ।
ਸਤਿਗੁਰਾਂ ਨੂੰ ਪ੍ਰੇਮ ਦਾ ਤੀਰ ਐਸਾ ਮਾਰਨਾ ਕੀਤਾ ਉਪਦੇਸ਼ ਕਾ ਦੇ ਕੇ।
ਕਬੀਰ ਸਤਿਗੁਰ ਸੂਰਮੇ,
ਸਾਹਿਬ ਕਬੀਰ ਜੀ ਕਹਿੰਦੇ ਸਤਿਗੁਰੂ ਸਾਹਿਬ ਜੀ ਇਹੋ ਜਿਹੇ ਸੂਰਬੀਰ ਬਹਾਦਰ ਹਨ।
ਬਾਹਿਆ ਬਾਣ ਜੋ ਏਕ।
ਇੱਕੋ ਹੀ ਤੀਰ ਰੂਪੀ ਬਚਨ ਰੂਪੀ ਤੀਰ ਬਾਹ ਦਿੱਤਾ ਸੱਚੇ ਪਾਤਸ਼ਾਹ ਨੇ।
ਲਾਗਤ ਹੀ ਭੋਇ ਗਿਰ ਪਰਿਆ,
ਮੈਂ ਲੱਗਣ ਸਾਰੀ ਖਿਮਾ ਰੂਪੀ ਧਰਤੀ 'ਚ ਅਤੇ ਭੂਮਾ ਰੂਪ ਬ੍ਰਹਮ ਰੂਪੀ ਧਰਤੀ 'ਚ ਗਿਰ ਪਿਆ ਹਾਂ ਸੰਦੇਹ ਮਾਨ ਵੱਲੋਂ।
ਪਰਾ ਕਲੇਜੇ ਛੇਕ।
ਮੇਰੇ ਕਾਲਜੇ 'ਚ ਵਿਰਾਗ ਰੂਪੀ ਛੇਕ ਪੈ ਗਿਆ, ਪ੍ਰੇਮ ਰੂਪੀ ਛੇਕ ਪੈ ਗਿਆ ਹੈ। ਹੁਣ ਵਿਰਾਗ ਥੰਮਿਆ ਨਹੀਂ ਜਾਂਦਾ, ਮੇਰਾ ਮਨ ਤਨ ਬਹੁਤ ਵਿਰਾਗਿਆ, ਹਰ ਨੈਣ ਰਸ ਭਿੰਨੇ।
ਕਬੀਰ ਨਿਰਮਲ ਬੂੰਦ ਆਕਾਸ ਕੀ,
ਸਾਹਿਬ ਕਬੀਰ ਜੀ ਕਹਿੰਦੇ ਐ ਉਜਲ ਜਿਸ ਪ੍ਰਕਾਰ ਆਕਾਸ਼ ਵਿੱਚ ਬੱਦਲਾਂ ਦੀ ਜਿਹੜੀ ਬੂੰਦ ਹੈ ਨਿਰਮਲ ਸੁੱਧ,
ਪਰ ਗਈ ਭੂਮ ਵਿਕਾਰ।
ਜੇ ਉਹ ਧਰਤੀ ਵਿੱਚ ਪੈ ਜਾਵੇ, ਵਿਕਾਰ ਭੈੜੀ ਕੱਲਰ ਵਾਲੀ ਧਰਤੀ ਹੈ ਜਿਹੜੀ, ਜਿੱਥੇ ਬੇਕਾਰ ਵਾ, ਕੋਈ ਖੇਤੀ ਨਹੀਂ ਪੈਦਾ ਹੁੰਦੀ, ਉੱਥੇ ਜੇ ਪੈ ਜਾਵੇ
ਪਰ ਗਈ ਭੂਮ ਵਿਕਾਰ।
ਵਿਕਾਰ ਕੱਲਰ ਵਾਲੀ ਧਰਤੀ 'ਚ ਪੈ ਗਈ ਆਕਾਸ਼ ਦੀ ਉਜਲ ਬੱਦਲ ਦੀ ਬੂੰਦ।
ਬਿਨ ਸੰਗਤ ਇਉ ਮਾਨਈ,
ਉਹ ਵੇਖ ਲਓ ਜਿਹੜੀ ਭੂਮਿਕਾ ਕੱਲਰ ਦੀ ਭੂਮਿਕਾ ਕਾਲਰੀ ਧਰਤੀ ਹੈ ਊਖਰ, ਉਹ ਧਰਤੀ ਚੰਗੀ ਤੋਂ ਬਿਨਾਂ ਉਹ ਮੰਨੀ ਦੀ ਹੈ।
ਹੋਏ ਗਈ ਭਠ ਛਾਰ।
ਜਿਵੇਂ ਭੱਠ 'ਚ ਪੈ ਕੇ ਸੁਆਹ ਹੋ ਜਾਵੇ ਸੌਂਤੀ ਬੂੰਦ ਇਹੀ ਜੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ,
ਕਬੀਰ ਨਿਰਮਲ ਬੂੰਦ ਆਕਾਸ ਕੀ,
ਸਾਧ ਸੰਗਤ ਜੀ ਨਿਰਮਲ ਆਕਾਸ਼ ਜੋ ਚਿਦਾਕਾਸ਼ ਬ੍ਰਹਮ ਹੈ, ਉਹਦੇ 'ਚ ਬੱਦਲ ਦੀ ਨਿਆਈ ਸਤਿਗੁਰੂ ਸਾਹਿਬ ਜੋ ਪਾਪਾਂ ਦੀਆਂ ਮੈਲਾਂ ਨੂੰ ਮੇਟਣ ਵਾਲੇ ਉੱਜਲ ਹਨ, ਉਹਨਾਂ ਦੀ ਸਿੱਖਿਆ ਰੂਪੀ ਸਵਾਂਤੀ ਬੂੰਦ।
ਪਰ ਗਈ ਭੂਮ ਵਿਕਾਰ।
ਵਿਕਾਰਾਂ ਵਾਲੇ ਕੌਣ ਹੈ? ਨਿਸਰਧਕ ਲੋਕ ਜਿਹੜੇ ਹੈ, ਉਹ ਊਖਰ ਦੀ ਨਿਆਈ, ਕਲਰੀ ਧਰਤੀ ਦੀ ਨਿਆਈ, ਅਸਰਧਾ ਤੋਂ ਹੀਣੇ ਪੁਰਖ। ਵਿਕਾਰੀ ਪੁਰਖਾਂ ਦੀ ਬੁੱਧੀ ਵਿੱਚ ਉਹ ਸਿੱਖਿਆ ਰੂਪੀ ਬੂੰਦ ਜਦੋਂ ਪਈ,
ਬਿਨ ਸੰਗਤ ਇਉ ਮਾਨਈ,
ਬਿਨਾਂ ਸਤਸੰਗਤ ਤੋਂ ਇਸ ਪ੍ਰਕਾਰ ਉਹ ਮੰਨੇ ਗਏ ਧਾਰਨ ਸ਼ਕਤੀ ਤੋਂ
ਹੀਣੇ।
ਹੋਏ ਗਈ ਭੱਠ ਛਾਰ।
ਜਿਵੇਂ ਭੱਠ 'ਚ ਪੈ ਕੇ ਸੁਆਹ ਹੋ ਜਾਂਦੀ ਹੈ, ਐ ਈਰਖਾ ਕ੍ਰੋਧ ਰੂਪੀ ਭੱਠ, ਤ੍ਰਿਸ਼ਨਾ ਰੂਪ ਭੱਠ 'ਚ ਪੈ ਕੇ ਸੁਆਹ ਹੀ ਉਹਨਾਂ ਦੀ ਜ਼ਿੰਦਗੀ ਹੋ ਗਈ। ਵਿਸ਼ਾ ਰੂਪ ਭੱਠ 'ਚ ਪੈ ਕੇ ਸੁਆਹ ਹੋ ਗਏ ਉਹ।
ਕਬੀਰ ਨਿਰਮਲ ਬੂੰਦ ਆਕਾਸ ਕੀ।
ਸਾਹਿਬ ਕਬੀਰ ਜੀ ਕਹਿੰਦੇ ਆ, ਜਿਹੜੀ ਉੱਜਲ ਆਕਾਸ਼ ਚਿਦਾਕਾਸ਼ ਬ੍ਰਹਮ ਦੀ ਵਿੱਚੋਂ ਗੁਰੂ ਰੂਪ ਬੱਦਲ ਦੀ ਨਿਰਮਲ ਉੱਜਲ ਸ਼ਾਂਤੀ ਬੂੰਦ ਜੀਵ ਇਸ ਦੀ ਅਭੇਦ ਸਿੱਖਿਆ ਰੂਪ,
ਲੀਨੀ ਭੂਮ ਮਿਲਾਏ।
ਜਿਨ੍ਹਾਂ ਦੀ ਸੁੱਧ ਧਰਤੀ ਨੇ ਮੇਲ ਲਈ ਹੈ, ਸੁੱਧ ਬੁੱਧੀ ਰੂਪ ਧਰਤੀ ਜਿਨ੍ਹਾਂ ਨੇ ਮੇਲ ਲਈ ਹੈ, ਉਹਨਾਂ ਨੇ ਧਾਰਨ ਵਾਲਿਆਂ ਨੂੰ ਭੂਮਾ ਰੂਪ ਬ੍ਰਹਮ ਨੇ ਆਪਦੇ ਚ ਮੇਲ ਲਿਆ ਹੈ।
ਅਨਕ ਸਿਆਣੇ ਪਚ ਗਏ।
ਅਨੇਕਾਂ ਸਿਆਣਕ ਨਿਆਣੇ ਨਿਆਇਕ ਆਦਿਕ ਜਿਹੜੇ ਕਹਿੰਦੇ ਸੀ ਜੀਵ ਇਸ ਦਾ ਭੇਦ ਹੈ, ਉਹ ਸਰਬੱਗ ਹੈ, ਅਲਪੱਗ ਹੈ, ਅਤੇ ਜਿਵੇਂ ਅੱਗ ਦਾ ਤੇ ਪਾਣੀ ਦਾ ਮੇਲ ਨਹੀਂ, ਇਸ ਪ੍ਰਕਾਰ ਜੀਵ ਅਲਪੱਗ ਹੈ, ਇਹ ਬ੍ਰਹਮ ਨਾਲ ਏਕਤਾ ਨਹੀਂ ਹੋ ਸਕਦੀ। ਪਰਮਾਣੂਆਂ ਤੋਂ ਸ੍ਰਿਸ਼ਟੀ ਮੰਨੀ ਬੈਠੇ ਹੈ, ਇੱਕ ਦੇਸੀ ਈਸ਼ਰ ਨੂੰ ਮੰਨਦੇ ਹਨ। ਇਸ ਪ੍ਰਕਾਰ ਅਨੇਕਾਂ ਸਿਆਣੇ ਨਿਆਇਕ ਜੁਗਤੀ ਪ੍ਰਧਾਨ
ਪਚ ਗਏ।
ਹੰਭ ਗਏ ਉਹਨਾਂ ਦੇ ਭੇਦ ਦ੍ਰਿਸ਼ਟੀ ਪੈਦਾ ਕਰਨ ਵਾਸਤੇ।
ਨਾ ਨਿਰਵਾਰੀ ਜਾਏ।
ਉਹ ਨਾਮ ਦੇ ਅਭਿਆਸ ਵਾਲਿਆਂ 'ਚ ਤਾਂ ਇੰਨਾ ਪਰਪੱਕ ਹੋਇਆ ਹੋਇਆ, ਉਹਨਾਂ ਦੇ ਤਾ ਹੀ ਨਹੀਂ ਪੈਂਦਾ ਇਹ ਭੇਦਵਾਦੀਆਂ ਦੀ ਜੁਗਤੀਆਂ ਦਾ। ਉਹ ਏਕਤਾ ਜਿਹੜੀ ਹੋਈ ਹੈ ਬ੍ਰਹਮ ਦੇ ਨਾਲ, ਉਹਨੂੰ ਨਿਵਰਤ ਨਹੀਂ ਕੋਈ ਕਰ ਸਕਦੇ। ਐਸੀ ਏਕਤਾ ਪ੍ਰਾਪਤ ਹੋਈ ਹੈ, ਸਦਾ ਬ੍ਰਹਮ ਰੂਪ ਹੀ ਲੀਨ ਹੁੰਦੇ ਰਹਿੰਦੇ ਹੈ। ਕਿਸੇ ਦੀਆਂ ਜੁਗਤੀਆਂ ਦਾ ਤਾ ਹੀ ਨਹੀਂ ਪੈਂਦਾ ਉਹਨਾਂ ਚਿੱਤ 'ਚ, ਕਦੇ ਵਿਖੇਪ ਸ਼ਕਤੀ ਨਹੀਂ ਹੁੰਦੀ, ਕਦੇ ਨੱਤ ਨਹੀਂ ਉਹਨਾਂ ਦੇ ਅੰਦਰ ਫੁੱਟਦਾ। ਇਹੋ ਜਿਹਾ ਆਨੰਦ ਪ੍ਰਾਪਤ ਹੋ ਗਿਆ ਹੈ।